ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਵਿਚਕਾਰ ਪਹੁੰਚੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ, ਹਲਕਾ ਇੰਚਾਰਜ ਬਲਦੇਵ ਸਿੰਘ ਜੀ ਮਾਨੂਕੇ, ਜਿਹੜੇ ਕਿ ਹੁਣੇ ਹੁਣੇ ਆਪਦੇ ਸ਼ਬਦ ਬੋਲ ਕੇ ਹਟੇ ਆ, ਤੇ ਸਮੁੱਚੀ ਸਾਰੀ ਨਿਹਾਲ ਸਿੰਘ ਵਾਲੇ ਦੀ ਜਥੇਬੰਦੀ ਵੱਲੋਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਪੰਜਾਬ ਦੇ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਆ ਤੇ ਸਰਪ੍ਰਸਤ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਹਲਕਾ ਨਿਹਾਲ ਸਿੰਘ ਵਾਲਾ ਜਿਹੜਾ ਕਿ ਉਹਨਾਂ ਦੇ ਨਾਲ ਚਟਾਨ ਵਾਂਗੂ ਖੜ੍ਹਾ ਹੈ। ਸਾਡੇ ਹਲਕੇ ਦੇ ਵਿੱਚ ਕਾਂਗਿਆਰੀ ਹਜੇ ਕੋਈ ਹੈ ਨਹੀਂ ਗੀ। ਜਿਹੜੀਆਂ ਕਾਂਗਿਆਰੀਆਂ ਵੱਜੀਆਂ ਫਿਰਦੀਆਂ, ਜਿਵੇਂ ਕਿ ਚੰਦੂ ਮਾਜਰਾ ਸਾਹਿਬ, ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਹੈ ਚੰਦੂ ਮਾਜਰਾ ਸਾਹਿਬ ਨੂੰ, ਕਿੰਨੀਆਂ ਸਰਦਾਰੀਆਂ ਮਾਣੀਆਂ, ਕੀ ਕੁਛ ਨਹੀਂ ਕੀਤਾ, ਤੇ ਅੱਜ ਉਹ ਗੱਲਾਂ ਕੀ ਕਰਦੇ ਆ। ਉਹ ਮਾੜਾ ਜਿਹਾ ਆਪਦੇ ਅੰਦਰ ਝਾਤੀ ਮਾਰਨ ਵੀ ਅਸੀਂ ਪਾਰਟੀ ਦੇ ਵਿੱਚ ਆਉਣ ਤੋਂ ਪਹਿਲਾਂ ਕੀ ਸੀ ਤੇ ਅੱਜ ਸਾਡਾ ਕੀ ਕੇਡਰ ਆ ਤੇ ਅਸੀਂ ਕਿੱਥੇ ਪਹੁੰਚੇ ਤੇ ਸਾਨੂੰ ਪਹੁੰਚਾਉਣ ਵਾਲਾ ਕੌਣ ਆ? ਸ਼੍ਰੋਮਣੀ ਅਕਾਲੀ ਦਲ ਆ। ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੇ ਆਪਣੇ ਇਹਨਾਂ ਨੂੰ ਇੰਨਾ ਮਾਣ ਸਤਿਕਾਰ ਦਿੱਤਾ, ਜਿਵੇਂ ਢੀਂਡਸਾ ਸਾਹਿਬ ਆ, ਤੇ ਅਸੀਂ ਤਾਂ ਅਕਸਰ ਦੇਖਦੇ ਹੁੰਦੇ ਸੀ ਬਰਨਾਲੇ ਤੇ ਸੰਗਰੂਰ ਦੀ ਗੱਲ ਹੁੰਦੀ ਸੀ, ਬਾਦਲ ਸਾਹਿਬ ਕਹਿੰਦੇ ਇੰਨੇ ਨਹੀਂ, ਉੱਥੇ ਤਾਂ ਢੀਂਡਸਾ ਸਾਹਿਬ ਨਾਲ ਗੱਲ ਕਰਾਂਗੇ। ਯਾਨੀ ਕਹਿਣ ਦਾ ਭਾਵ ਇੰਨੀਆਂ ਮੌਜਾਂ ਮਾਣੀਆਂ, 2004 ਤੋਂ ਬਾਅਦ ਤਾਂ ਢੀਂਡਸਾ ਸਾਹਿਬ ਵੈਸੇ ਹੀ ਨਹੀਂ ਜਿੱਤੇ, ਤੇ ਕਿੰਨੀਆਂ ਮੌਜਾਂ ਲਾਈਆਂ, ਪਾਇਲਟ ਜਿਪਸੀਆਂ ਨਾਲ ਲੱਗਦੀਆਂ ਹਰਿਆਣੇ ਦੇ ਨਾਲ ਵੀ। ਤੇ ਮੈਂ ਕਹਿੰਦਾ ਬੇਟੇ ਆਪਦੇ ਸੈੱਟ ਕੀਤੇ, ਜਵਾਈ ਆਪਦੇ ਸੈੱਟ ਕੀਤੇ, ਚੰਦੂ ਮਾਜਰਾ ਸਾਹਿਬ ਨੇ ਆਪਦਾ ਬੇਟਾ MLA ਬਣਾਇਆ, ਛੋਟੇ ਬੇਟੇ ਨੂੰ ਚੇਅਰਮੈਨ ਬਣਾਇਆ, ਤੇ ਕੀ ਹਲਕਾ ਸਨੌਰ ਦੇ ਵਿੱਚ ਕੋਈ ਹੋਰ ਹੈ ਨਹੀਂ ਸੀਗਾ? ਇਸ ਕਰਕੇ ਆਨੰਦ ਮਾਣ ਕੇ ਇਹੋ ਜਿਹੀਆਂ ਗੱਲਾਂ ਕਰਨੀਆਂ, ਵਾਹਿਗੁਰੂ ਤੋਂ ਡਰਨਾ ਚਾਹੀਦਾ। ਪ੍ਰਮਾਤਮਾ ਜਦੋਂ ਸਜ਼ਾ ਦਿੰਦਾ ਹੈ, ਇਹੋ ਜਿਹਾ ਛਿੱਤਰ ਮਾਰਦਾ ਬੰਦਾ ਕਈ ਪੀੜ੍ਹੀਆਂ ਨਹੀਂ ਉੱਠਦਾ। ਇਸ ਕਰਕੇ ਮਹਾਰਾਜ ਤੋਂ ਡਰੋ, ਸੱਚੇ ਪਾਤਸ਼ਾਹ ਤੋਂ। ਛੇਵੇਂ ਪਾਤਸ਼ਾਹ ਦੇ ਦਰ ਤੇ ਤੁਸੀਂ ਗਏ ਆ, ਉਹ ਵਾਹਿਗੁਰੂ ਨੇ ਤੁਹਾਡੇ ਇਹੋ ਜਿਹੀ ਚਪੇੜ ਮਾਰਨੀ ਆ, ਸੋਤੋਂ ਜਰੀ ਨਹੀਂ ਜਾਣੀ, ਨਾ ਸੋਤੋਂ ਝੱਲੀ ਜਾਣੀ। ਇੰਨੇ ਜੋਗੇ ਵੀ ਤੁਸੀਂ ਹੈ ਨਹੀਂ ਵੀ ਝੱਲ ਲਓਗੇ। ਅੱਜ ਤੁਹਾਨੂੰ ਲੋਕਾਂ ਨੇ ਨਕਾਰਤਾ, ਤੁਸੀਂ ਤਰਾਹੀ ਤਰਾਹੀ ਕਰਦੇ ਹੁਣ ਮਿੰਨਤਾਂ ਕਰਦੇ ਫਿਰਦੇ ਆ। ਤੁਸੀਂ ਜਿੱਥੇ ਮਰਜ਼ੀ ਭੱਜ ਲਓ, ਕੁਛ ਕਰ ਲਓ, ਲੋਕਾਂ ਨੇ ਤੁਹਾਨੂੰ ਨਹੀਂ ਆਉਣ ਦੇਣਾ ਦੁਬਾਰਾ। ਕੀ ਕੀ ਨਹੀਂ ਤੁਸੀਂ ਮਾਣਿਆ, ਕੀ ਨਹੀਂ ਤੁਸੀਂ ਲਿਆ ਸਰਕਾਰ ਤੋਂ, ਕੀ ਨਹੀਂ ਤੁਸੀਂ ਸਰਕਾਰਾਂ ਦੇ ਵਿੱਚ ਨਜ਼ਾਰੇ ਲਏ, ਅੱਜ ਕੀ ਗੱਲਾਂ ਕਰਦੇ ਫਿਰਦੇ? ਉਹੀ ਪ੍ਰਧਾਨ ਜਿਹਨੇ 12 ਸਰਕਾਰ ਬਣਾਈ ਜੀ, ਤੁਸੀਂ ਉਹ ਸਭ ਤੋਂ ਪਹਿਲਾਂ ਕਹਿੰਦੇ ਪ੍ਰਧਾਨ ਜੀ ਤੁਹਾਡੀ ਵਜ੍ਹਾ ਨਾਲ ਬਣੀ ਆ। ਤੇ ਕਾਂਗਰਸ ਵੀ ਤਾਂ 10 ਸਾਲ ਸਰਕਾਰ ਸੱਤਾ ਤੋਂ ਬਾਹਰ ਰਹੀ ਆ, ਇਸ ਦੀ ਤਾਂ ਨਹੀਂ ਗੱਲ ਕੋਈ। ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਾਰਟੀ ਇੱਕ ਬਹੁਤ ਵੱਡਾ ਥੰਮ ਹੁੰਦਾ, ਪਾਰਟੀ ਨਾਲ ਹੀ ਬੰਦਾ ਹੁੰਦਾ। ਜਿਵੇਂ ਕਿ ਇੱਕ ਵੱਡਾ ਦਰਖਤ ਆ, ਜੇ ਦਰਖਤ ਦੇ ਨਾਲੋਂ ਕੋਈ ਟਾਹਣੀ ਟੁੱਟ ਜੇ ਤੇ ਉਹ ਸੁੱਕ ਕੇ ਤੁਹਾਨੂੰ ਪਤਾ ਚੁੱਲ੍ਹੇ 'ਚ ਹੀ ਜਾਂਦੀ ਆ। ਤੇ ਮੈਂ ਸਮਝਦਾ ਇਹ ਟਾਹਣੀ ਆ, ਇਹਨਾਂ ਨੇ ਚੁੱਲ੍ਹਿਆਂ 'ਚ ਹੀ ਜਾਣਾ, ਆਪਦੀ ਸਿਆਸੀ ਤੌਰ ਤੇ ਚੁੱਲ੍ਹਿਆਂ 'ਚ ਜਾਣਗੇ। ਦਰਖਤ ਨਾਲ ਤਾਂ ਟਾਹਣੀ ਫੇਰ ਸਮਾਂ ਪੈ ਕੇ ਫੇਰ ਨਵੀਂ ਆ ਜਾਂਦੀ ਆ, ਦਰਖਤ ਨੂੰ ਕੁਛ ਨਹੀਂ ਫਰਕ ਪੈਂਦਾ। ਇਸ ਕਰਕੇ ਇਹਨਾਂ ਨੂੰ ਮੈਂ ਬੇਨਤੀ ਕਰਦਾ, ਇਹ ਇਹੋ ਜਿਹੀਆਂ ਗੱਲਾਂ ਨਾ ਕਰੋ, ਪ੍ਰਮਾਤਮਾ ਤੋਂ ਡਰੋ। ਜਦੋਂ ਪ੍ਰਮਾਤਮਾ ਕਹਿਰ ਕਰਦਾ ਨਾ ਇਹੋ ਜਿਹੇ ਦੂਸ਼ਣਬਾਜ਼ੀਆਂ ਵਾਲੇ ਤੇ, ਮਹਾਰਾਜ ਤੋਂ ਡਰੋ, ਤੁਹਾਡੇ ਨਾਲ ਪਤਾ ਨਹੀਂ ਕੀ ਹੋਣਾ। ਤੁਸੀਂ ਭੁੱਲ ਜਾਓ ਆਪਦੇ ਐਂਡ ਸਮੇਂ ਦੇ ਆ ਕੇ ਆਪਦੀਆਂ ਇੱਜ਼ਤਾਂ ਤੇ ਆਪਦੀਆਂ ਜ਼ਿੰਦਗੀਆਂ, ਆਪਦੀਆਂ ਮਤਲਬ ਉਮਰਾਂ ਨੂੰ ਖਤਮ ਨਾ ਕਰੋ, ਲੋਕ ਤੁਹਾਨੂੰ ਨਕਾਰਾ ਕਰ ਦੇਣਗੇ। ਤੇ ਵੈਸੇ ਕਰ ਹੀ ਦਿੱਤਾ, ਤੁਸੀਂ ਜਿੱਤੇ ਕਦੋਂ ਆ?
ਤੇ ਪਾਰਟੀ ਪ੍ਰਧਾਨ ਦੀ ਤਾਂ ਬੀਬਾ ਹਰਸਿਮਰਤ ਕੌਰ, ਉਹਨਾਂ ਦੀ ਵਾਈਫ ਮੈਂ ਕਹਿ ਰਿਹਾ, ਉਹ ਵੀ ਤਾਂ ਜਿੱਤੀ ਹੈ। ਤੁਸੀਂ ਜਿੱਤ ਲੈਂਦੇ, ਤੁਹਾਡੇ ਲਈ ਕਿਹੜਾ ਕੋਈ ਕਿਸੇ ਨੇ ਟੰਬੇ ਗੱਡੇ, ਤੁਹਾਨੂੰ ਟਿਕਟਾਂ ਦਿੱਤੀਆਂ ਨਹੀਂ ਪਾਰਟੀ ਨੇ? ਚੰਦੂਮਾਜਰਾ ਸਾਹਿਬ ਜਿੱਤ ਲੈਂਦੇ ਹੁਣ ਉੱਥੋਂ, ਕਿਉਂ ਨਹੀਂ ਜਿੱਤੇ? ਬਠਿੰਡਾ ਵੀ ਤਾਂ ਜਿੱਤੇ ਹੀ ਆ ਉਹ। ਇਸ ਕਰਕੇ ਬੇਨਤੀ ਆ, ਇਹੋ ਜਿਹੀਆਂ ਗੱਲਾਂ ਨਾ ਕਰੋ। ਮੈਂ ਇੱਕ ਕੇਂਦਰ ਦੀ ਸਰਕਾਰ ਬੀਜੇਪੀ ਤੇ ਸਾਡੇ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ, ਗੁਰੂ ਮਹਾਰਾਜ ਦੇ ਦੋਖੀ ਜਿਹੜਾ ਪ੍ਰਦੀਪ ਕਲੇਰ ਆ, ਉਹਨੂੰ ਇੰਨਾ ਨਾ ਕਰੋ, ਤੁਹਾਡੇ ਵੀ ਕੀੜੇ ਪੈਣਗੇ, ਉਹਦੇ ਤਾਂ ਪੈਣੇ ਹੀ ਪੈਣੇ ਆ, ਕੋਈ ਰੋਕ ਨਹੀਂ ਸਕਦੀ ਦੁਨੀਆ ਦੀ ਤਾਕਤ। ਤੁਸੀਂ ਵੀ ਨਾ ਇਸ ਗੱਲ ਦੇ ਭਾਲੀਵਾਲ ਬਣ ਕੇ ਕਿਤੇ ਤੁਸੀਂ ਵੀ ਨਾ ਨੁਕਸਾਨ ਕਰਾ ਲਿਓ। ਇਸ ਕਰਕੇ ਬਾਜੋ ਗੁਰੂ ਮਹਾਰਾਜ ਦੇ, ਜਿਹਦੇ ਮੂਹਰੇ ਆਪਾਂ ਸਾਰੇ ਨਤਮਸਤਕ ਹੁੰਨੇ ਆ। ਇਸ ਕਰਕੇ ਬਾਜੋ ਜੇ ਬਚ ਸਕਦੇ ਆ। ਮੈਂ ਅੱਜ ਫੇਰ ਵਿਸ਼ਵਾਸ ਦਿਵਾਉਣਾ ਆਪਣੀ ਸਾਰੀ ਨਿਹਾਲ ਸਿੰਘ ਵਾਲੇ ਦੀ ਜਥੇਬੰਦੀ, ਉਹ ਸਾਡੇ ਪ੍ਰਧਾਨ ਜੀ ਬੈਠੇ, ਹਲਕਾ ਇੰਚਾਰਜ ਬਲਦੇਵ ਸਿੰਘ ਜੀ ਮਾਣੂਕੇ ਬੈਠੇ, ਸਾਰੇ ਹੀ ਬੈਠੇ ਆ। ਤੇ ਮੈਂ ਆਪਣੇ ਪੰਜਾਬ ਦਾ, ਮੈਂ ਬ੍ਰਾਹਮਣ ਸਭਾ ਦਾ ਹੀ ਪ੍ਰਧਾਨ ਆ, ਤੇ ਉਸ ਵੱਲੋਂ ਵੀ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਪ੍ਰਤੀ ਪ੍ਰਧਾਨ ਨੂੰ ਵਿਸ਼ਵਾਸ ਦਿਵਾਉਣਾ, ਅਸੀਂ ਤੁਹਾਡੇ ਨਾਲ ਚਟਾਨ ਵਾਂਗੂ ਖੜ੍ਹੇ ਹਾਂ, ਜਿੱਥੇ ਵਰਤੋਂਗੇ ਉੱਥੇ ਭੱਜ ਕੇ ਆਵਾਂਗੇ। ਧੰਨਵਾਦ।
ਭਾਰਤੀ ਜੀ, ਜੇ ਗੱਲ ਕੀਤੀ ਜਾਵੇ, ਜਦੋਂ ਬੇਅਦਬੀਆਂ ਹੋਈਆਂ ਉਦੋਂ ਸਰਕਾਰ ਦੇ ਵਿੱਚ ਇਹ ਸਾਰੇ ਆਗੂ ਵਿੱਚ ਸੀ। ਦੋਸ਼ੀ ਇਕੱਲੇ ਬਾਦਲ ਸਾਹਿਬ ਨੂੰ ਠਹਿਰਾ ਰਹੇ ਆ। ਨਿੱਘ ਵੀ ਮਾਣਿਆ ਉਸ ਸਮੇਂ ਇਹਨਾਂ ਨੇ ਲੀਡਰਾਂ ਦੇ, ਤੇ ਸਾਰੀਆਂ ਪਾਰਟੀਆਂ ਦੇ ਮੀਟਿੰਗਾਂ ਤੇ ਵੀ ਇਹੀ।
ਮੈਂ ਇੱਕ ਗੱਲ, ਮੈਂ ਵੈਸੇ ਉਹ ਨਾਮ ਭੁੱਲ ਗਿਆ, ਮੈਨੂੰ ਕਿਸੇ ਸਨੌਰ ਹਲਕੇ ਤੋਂ ਬੰਦੇ ਨੇ ਦੱਸਿਆ ਸੀ, ਕਿਸੇ ਦੀ ਲੜਾਈ ਹੋ ਗਈ ਤੇ ਚੰਦੂ ਮਾਜਰਾ ਸਾਹਿਬ ਨੇ ਇਹ ਗੱਲ ਕਹੀ ਸੀ ਉਹ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਕੱਟੜ ਵਰਕਰ ਨੂੰ ਵੀ ਉਸ ਪ੍ਰੇਮੀ ਦੇ ਘਰੇ ਜਾ ਤੇ ਉੱਥੋਂ ਮੈਨੂੰ ਫੋਨ ਕਰਾ, ਮੈਂ ਤੇਰੇ ਤੇ ਪਰਚਾ ਕੈਂਸਲ ਤਾਂ ਕਰਾਉਂਗਾ, ਨਹੀਂ ਤੇਰੇ ਤੇ ਰਹੂਗਾ। ਅੱਜ ਵੀ ਸਨੌਰ ਹਲਕੇ 'ਚ ਮੈਂ ਕੱਢ ਕੇ ਉਹ ਬੰਦਾ ਦੱਸ ਸਕਦਾ। ਇਸ ਕਰਕੇ ਗੱਲਾਂ ਨਾ ਮਾਰਨ, ਕਿਉਂ ਪੋਤੜੇ ਫਰੋਲਦੇ? ਅਸੀਂ ਜੇ ਫਰੋਲਣ ਤੇ ਆ ਗਏ, ਅਸੀਂ ਘਰ ਘਰ ਜਾਵਾਂਗੇ, ਫੇਰ ਨਾ ਕਹਿਣ ਇਹਨਾਂ ਦਾ ਜਲੂਸ ਕੱਢਾਂਗੇ ਅਸੀਂ।